ਸ਼ਮਸਪੁਰੀਆ ਸੁਲਤਾਨ ਕੌਡੀ ਖੇਡਦਾ ਨਾਲ ਦਲੇਰੀ, ਛਿੜਦਾ ਵਿੱਚ ਗਰਾਊਂਡ ਘਮਸਾਨ, ਅੜੇ ਗੱਡੇ ਕੱਢਦਾ ਵੇਖਿਆ ਮੈਂ ਯਾਰ, ਉਹ ਸ਼ਮਸਪੁਰੀਆ ਸੁਲਤਾਨ ਅੜੇ ਗੱਡੇ ਕੱਢਣ ਦੀ ਤਾਕਤ ਰੱਖਦਾ ਹੈ। ਆਹ ਮੈਦਾਨ ਦੇ ਵਿੱਚ ਚੁਸਤੀ ਜੁਗਤੀ ਹੈ ਔਰ ਸੁਲਤਾਨ ਨੂੰ ਕਬੱਡੀ ਖੇਡਦੇ ਨੂੰ 15 ਸਾਲ ਹੋ ਗਏ, ਉਂਗਲ ਖੜੀ, ਮਾਲਕ ਮਿਹਰ ਰੱਖੇ। ਅੱਜ ਦੇ ਗੁਰਲਾਲ ਨੇ ਫੋਨ ਕਰਕੇ ਆਖਿਆ ਵੀ ਭਾਜੀ, ਜਿਹੜਾ ਤੀਰਥ ਗਾਖਲ ਹੈ ਨਾ, ਇਹ ਖੇਡ ਕਬੱਡੀ ਦਾ ਟੌਪਰ ਤਾਂ ਹੋਇਆ ਹੀ ਹੋਇਆ, ਪਰ ਦੁਨੀਆ ਦੇ ਵਿੱਚ ਆਰਗੇਨਾਈਜ਼ਰ ਬਹੁਤ ਵੱਡਾ ਹੈ, ਦੁਨੀਆ ਦੇ ਵਿੱਚ ਆਰਗੇਨਾਈਜ਼ਰ ਬਹੁਤ ਵੱਡਾ ਹੈ। ਆਹ ਮੁੰਡਾ ਵੀ ਹੁਣ ਆਰਗੇਨਾਈਜ਼ਰ ਵਧੀਆ ਤੇ ਕਬੱਡੀ ਖਿਡਾਰੀ ਵਧੀਆ। ਇਹ ਹੈ ਸ਼ਮਸਪੁਰੀਆ ਸੁਲਤਾਨ। ਲਾ ਪਹਿਲੀ ਕਬੱਡੀ ਦੇਖਦੇ ਵੀ ਸੁਲਤਾਨ ਦੀ ਪੈਂਦੀ ਹੋਈ। ਨੰਗਲ ਅੰਬੀਆਂ ਵਾਲਾ ਵੀ ਕਹਿੰਦੇ ਔਰ
ਆ ਸਿੰਘ ਜੀ ਗਾਖਲ ਉਹਨਾਂ ਦਾ, ਗਾਖਲ ਭਰਾਵਾਂ ਦਾ, ਸੁਰਜੀਤ ਸਿੰਘ ਚੀਮੇ ਹੋਰਾਂ ਦਾ ਤੇ ਰਮੀ ਚੀਮੇ ਹੋਰਾਂ ਦਾ ਬੈਂਕ ਟਾਲ ਟ੍ਰੇਸੀ ਦੇ ਵਿੱਚ ਨਵਾਂ ਖੁੱਲ੍ਹ ਗਿਆ। ਇਹ ਹੈ ਨੌਜਵਾਨ ਪ੍ਰੀਤਮ ਭਲਵਾਨ ਦਾ ਪੁੱਤਰ ਸੁਲਤਾਨ ਕਬੱਡੀ ਪਾ ਰਿਹਾ ਹੈ ਕਿ ਵਿਰਸੇ ਵਿੱਚੋਂ ਮਿਲੀ ਕਬੱਡੀ ਸਾਂਭੀ ਪੁੱਤ ਸਿਆਣੇ ਨੇ, ਕਰ ਗਿਆ ਜੱਟ ਤਰੱਕੀ ਏਦਾਂ ਜਿਵੇਂ ਕਰੀ ਲੁਧਿਆਣੇ ਨੇ, ਕਿ ਕਰ ਗਿਆ ਜੱਟ ਤਰੱਕੀ ਏਦਾਂ ਜਿਵੇਂ ਕਰੀ ਲੁਧਿਆਣੇ ਨੇ। ਆ ਪੰਡੋਰੀ ਵਾਲਾ ਪਿੰਦੂ ਤੇ ਸੁਲਤਾਨ ਦੇ ਦਰਮਿਆਨ ਟੱਕਰ ਫਿਰ ਤੋਂ ਪਈ ਹੋਈ ਹੈ, ਪਰ ਹਲਕਾ ਜਿਹਾ ਪੋਲਾ ਜਿਹਾ ਟੱਚ ਕੀਤਾ ਹੈ ਤੇ
ਟੀਜੇ ਸ਼ੇਰਗਿੱਲ ਜੀ ਸਾਡੇ ਕੋਲ ਪੁੱਜੇ ਨੇ। ਸ਼ੇਰਗਿੱਲ ਫਰੇਟ ਇੰਕ ਦਾ ਬਹੁਤ ਵੱਡਾ ਨਾਮ ਹੈ। ਸੋ ਟੀਜੇ ਸ਼ੇਰਗਿੱਲ ਜੀ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਆ। ਲਓ ਖੇਡ ਕਬੱਡੀ ਆਪਾਂ ਜੁੜੀ ਆ ਮੈਦਾਨ ਦੇ ਨਾਲ। ਸ਼ਮਸਪੁਰੀਆ ਪਟਿਆਲੇ ਵਾਲਾ ਮੁੰਡਾ ਪਾਉਂਦਾ ਰੇਡ ਔਰ ਦੂਸਰੇ ਪਾਸੇ ਸਪਾਈਡਰਮੈਨ ਆਹ ਕਲਸੀਆਂ ਵਾਲਾ ਇੰਦਰਜੀਤ ਕੋਸ਼ਿਸ਼ ਕਰਦਾ ਡੱਕਣ ਦੀ। ਸੁਲਤਾਨ ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਅਗਲੀ ਰੇਡ ਵਰਗੇ ਬਣ ਕੇ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ, ਆਹ ਤਸਵੀਰਾਂ ਬਣੇ ਹੋਏ ਕਬੱਡੀ ਖਿਡਾਰੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਆਹ ਸ਼ਮਸਪੁਰੀਆ ਸੁਲਤਾਨ ਮੈਦਾਨ ਦੇ ਵਿੱਚ ਦੇਖਦੇ ਵੀ ਵਾਧਾ ਹੋਇਆ ਕਬੱਡੀ ਖਿਡਾਰੀ ਪਈ ਹੋਈ ਰੇਡ ਦੇ ਉੱਪਰ। ਬੱਲੇ ਬੱਲੇ, ਆਹ ਬੱਲੇ ਬੱਲੇ ਹੁੰਦੀ ਹੋਈ ਤੇ ਪੁਆਇੰਟ। ਕਕਰਾਲੀ ਸਾਹਿਬ ਕਰ ਦਿਓ ਗੱਲ।
ਲਓ ਅਗਲੀ ਰੇਡ ਪਾਉਣੀ ਪੰਡੋਰੀ ਵਾਲਾ ਪਿੰਦਾ।
ਸੋਤਾ ਤੇ ਨਾਲ ਸਾਡੇ ਵੀਰ ਮੱਖਣ ਸੋਤੇ ਉਹਨਾਂ ਦਾ, ਪਿੰਦੇ ਤੂਰ ਦਾ ਤੇ ਭਾਈ ਗਾਖਲ ਦਾ, ਤੀਰਥ ਸਿੰਘ ਜੀ ਦਿਓਲ ਸਾਹਿਬ ਤੇ ਨਾਲ ਹੀ ਕਾਲੇ ਸੰਘੇ ਉਹਨਾਂ ਦਾ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ, ਸਾਰਿਆਂ ਦਾ ਧੰਨਵਾਦ ਹੈ। ਤੇ ਰਮਿੰਦਰ ਢਨਵਾੜ ਜੀ ਉਹਨਾਂ ਦਾ। ਲਾ ਇਧਰਲੇ ਪਾਸੇ ਮੈਦਾਨ ਦੇ ਵਿੱਚ ਬੱਲੇ ਬੱਲੇ, ਇਹ ਹੈ ਕੋਟਲੀ ਗਾਜਰਾਂ ਵਾਲਾ, ਆਹ ਕੋਟਲੀ ਗਾਜਰਾਂ ਵਾਲਾ ਯਾਰ ਸ਼ਿਕੰਜਾ ਖੇਡ ਕਬੱਡੀ ਦਾ। ਕਬੱਡੀ, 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 ਕਬੱਡੀ।
ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ ਹੈ। NYC kabaddi club ਦੇ ਰਾਜ ਉਹਨਾਂ ਦਾ ਧੰਨਵਾਦ ਹੈ।
ਚੂਹੇਕੀ ਦਾ ਧੰਨਵਾਦ ਕਰਦਾ, ਬਹੁਤ ਵੱਡਾ ਮਾਨ ਸਨਮਾਨ ਸ਼ਖਸੀਅਤ ਵੱਲੋਂ, ਬਹੁਤ ਬਹੁਤ ਧੰਨਵਾਦ ਹੈ ਬਲਜੀਤ ਸਿੰਘ ਜੀ ਵਾਸੀ ਚੂਹੇਕੀ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਣ? ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਦੁਨੀਆ ਜਾਣਦੀ ਇਸ ਕਬੱਡੀ ਕਰਕੇ
ਤਾਰੀਆਂ ਪਾਣੀ ਸਾਡੇ ਪੀਤੇ ਹੋਏ ਤੇ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਆਹ ਕਲਸੀਆਂ ਵਾਲਾ ਇੰਦਰਜੀਤ, ਇਹ ਹੈ ਇੰਦਰਜੀਤ ਕਲਸੀਆਂ ਵਾਲਾ।
ਕਮਾਲ ਕਰਦਾ ਮੁੰਡਾ। ਕਿੰਦੂ ਬਾਲੀ ਕਹਿੰਦੇ ਜਿਹੜਾ ਕਿੰਗ।